ਕਿਹੜਾ ਬੜਾ ਆਪਣਾ ਜਸਕਰਨ ਸਿੰਘ ਕਿੰਨਾ ਲਿਆ ਭਾਈ ਤਰਨਤਾਰਨ ਅਸੀਂ ਇਹ ਸ਼ਿਕਾਇਤ ਕੀਤੀ ਹੈ ਉਹ ਦੱਸਦੇ ਗਏ ਕਰੀ ਗਏ ਕਿੰਨੇ ਅਸੀਂ ਟੈਂਪਲੇਟ ਕਰਾ ਲਏ ਕਿ ਇਹ ਸੀ ਆਈਐਸਸੀ ਲੋ ਕਿਵੇਂ ਮੈਚ ਸ਼ੁਰੂ ਕੀਤੀਆਂ ਵਾ ਕਿ ਕਿੰਨੇ ਕਿਸਮ ਕੰਮ ਦੇ ਬਣਦੇ ਅ ਪਹਿਲਾਂ ਆਪਣੀ ਜ਼ੋਨ ਮੀਟ ਹੋਈ ਸੀ ਅੰਮ੍ਰਿਤਸਰ ਤਰਨਤਾਰਨ ਜ਼ੋਨ ਮੀਟ ਜਿਹੜੀ ਕਿ ਆਪਣੀ ਤਰਨਤਾਰਨ ਸਟੇਡੀਅਮ ਦੇ ਵਿੱਚ ਹੋਈ ਸੀ ਉੱਥੇ ਪਹਿਲਾਂ ਮੇਰੇ ਇਵੈਂਟ ਲੱਗੇ ਸੀ ਉੱਚ 골ਡ ਮੈਡਲ ਆਇਆ 110 ਹਡਲਸ ਤੇ ਫਿਰ ਆਪਣੀ ਲੁਧਿਆਣੇ ਹੋਈ ਸੀ ਮੀਟ ਨਾਰਥ ਇੰਡੀਆ ਦੀ ਰੀਜਨਲ ਲੈਵਲ ਮੀਟ ਉਥੇ ਵਨ ਟਾਈਮ ਚੋਂ ਮੇਰਾ ਫਿਰ 골 ਆਇਆ ਸੀ ਤੇ ਇਸ ਤੋਂ ਬਾਅਦ ਆਪਾਂ ਹਾਈਦਰਾਬਾਦ ਗਏ ਸੀ ਹਾਈਦਰਾਬਾਦ ਜਾ ਕੇ ਉਥੇ ਨੈਸ਼ਨਲ ਦੀ ਹੋਈ ਸੀ ਆਈਸੀਸੀ ਦੇ ਕੰਪੀਟੀਸ਼ਨਸ ਐਥਲੈਟਿਕਸ ਦੇ ਤੇ ਉਥੇ ਮੇਰਾ ਸਿਲਵਰ ਮੈਡਲ ਆਇਆ ਸੀ ਮੈਂ ਇਹੋ ਪੇਸ਼ ਕਰਨਾ ਚਾਹੁੰਦਾ ਕਿ ਜਿਹੜੇ ਨਸ਼ੇ ਆ ਨਾ ਇਹ ਬਹੁਤ ਮਾੜੇ ਹੁੰਦੇ ਆ ਨਸ਼ਿਆਂ ਤੋਂ ਬਾਹਰ ਨਿਕਲੋ ਖੇਡਾਂ 'ਚ ਬਹੁਤ ਕੁਝ ਰੱਖਿਆ ਹੈ ਇਹ ਡਿਪਾਰਟਮੈਂਟ 'ਚ ਸਾਰਾ ਕੁਝ ਰੱਖਿਆ ਹੈ ਤੁਸੀਂ ਖੇਡਾਂ 'ਚ ਇੱਕ ਵਾਰੀ ਜਾਓ ਠੀਕ ਹੈ ਖੇਡਾਂ ਨਾਲ ਸਾਇਕਲੀ ਲਾ ਕੇ ਵੇਖੋ ਤੇ ਉਹ ਜ਼ਿਆਦਾ ਵਧੀਆ ਹੁੰਦਾ ਹੈ ਦੂਜੇ ਨਸ਼ਿਆਂ ਨਾਲੋਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਮੇਰਾ ਨਾਮ ਮੇਜਰ ਸਿੰਘ ਜੀ ਸਰ ਤੁਹਾਡਾ ਲੜਕਾ ਨੈਸ਼ਨਲ ਕੇਮਪੀਅਨ ਦੇ ਆਗੇ ਸਾਖੀ ਲਿਆਵਾ ਆਈਸੀਐਸ ਪੱਤਰ ਵਿੱਚ ਤੇ ਕੀ ਗੱਲ ਜਬ ਕੀ ਕੀ ਮਾਣ ਮਿਲਦਾ ਬੜੀ ਖੁਸ਼ੀ ਆਈ ਸਾਨੂੰ ਜਦੋਂ ਹైదరాబాద్ ਦੇ ਵਿੱਚ ਸਾਨੂੰ ਫੋਨ ਆਇਆ ਵੀ ਤੁਹਾਡਾ ਬੇਟਾ ਸੈਕਿੰਡ ਨੰਬਰ ਤੇ ਆਇਆ ਤੇ ਸਾਨੂੰ ਬਹੁਤ ਜਿਆਦਾ ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਹੋਈ ਆ ਵੀ ਹਰ ਇੱਕ ਦਾ ਬੱਚਾ ਹੀ ਇਸੇ ਤਰ੍ਹਾਂ ਖੇਡੇ ਤੇ ਹਰ ਇੱਕ ਸ਼ਹਿਰ ਦਾ ਨਾਮ ਆ ਪੋ ਦਾ ਨਾਮ ਸਕੂਲ ਦਾ ਨਾਮ ਰੋਸ਼ਨ ਹੁੰਦਾ ਤੇ ਸਭ ਨੂੰ ਚਾਹੀਦਾ ਵੀ ਆਪਦੇ ਬੱਚਿਆਂ ਨੂੰ ਇਸ ਲਾਈਨ ਤੇ ਪਾਓ ਵੀ ਬੱਚੇ ਖੇਡਣ ਔਰ ਜਿਹੜੇ ਬੱਚੇ ਖੇਡਦੇ ਆ ਇਹਨਾਂ ਬੱਚਿਆਂ ਨੂੰ ਪਹਿਲ ਦੇ ਧਾਰ ਤੇ ਨੌਕਰੀਆਂ ਵੀ ਮਿਲਦੀਆਂ ਜੇ ਨੌਕਰੀ ਕਰੂਗਾ ਬੱਚਾ ਤੇ ਉਹ ਦੇ ਵਿੱਚ ਆਪਦੇ ਗਾਉਣ ਵਾਲੇ ਪਰਿਵਾਰ ਦੀ ਜਿਹੜੀ ਜ਼ਿੰਦਗੀ ਉਹ ਵੀ ਸੌਖੀ ਲੰਘੂਗੀ ਤੇ ਪਰਿਵਾਰ ਵੀ ਸੌਖਾ ਹੋਊਗਾ ਇਸ ਵਾਸਤੇ ਮੈਂ ਅਪੀਲ ਕਰਦਾ ਵੀ ਨਸ਼ਿਆਂ ਤੋਂ ਦੂਰ ਰਹਿਣਾ ਤੇ ਆਪਦਿਆਂ ਜਿੰਨੇ ਵੀ ਬੱਚੇ ਆ ਇਹਨਾਂ ਬੱਚਿਆਂ ਨੂੰ ਖੇਡਾਂ ਲਾਇਆ ਜਾਵੇ ਮਾਪਿਓ ਨੂੰ ਵੀ ਟਾਈਮ ਚਾਹੀਦਾ ਵੀ ਬੱਚਿਆਂ ਨੂੰ ਦੇਣ ਵਾਸਤੇ ਬੱਚਿਆਂ ਨੂੰ ਟਾਈਮ ਦੇਣ ਤੇ ਬੱਚਿਆਂ ਨੂੰ ਸਟੇਡੀਅਮ ਚ ਲਿਜਾ ਕੇ ਤੇ ਆਪ ਖੜਾਉਣ ਤੇ ਦੂਜੀ ਅਸੀਂ ਸਕੂਲ ਦੇ ਪ੍ਰਿੰਸੀਪਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸੈਨ ਫਰਨਿਸ ਸਕੂਲ ਤੇ ਬੱਚਾ ਸਾਡਾ ਪੜਦਾ ਉੱਥੇ ਵੀ ਬਹੁਤ ਸੋਹਣੀ ਇਹਨਾਂ ਦੀ ਪੜ੍ਹਾਈ ਚੱਲਣ ਰਹੀ ਆ ਤੇ ਉਸ ਕੋਚ ਸਾਹਿਬ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ ਜਿਹੜੇ ਕੋਚ ਸਾਹਿਬ ਇਹਨਾਂ ਨਾਲ ਮਿਹਨਤ ਕਰਕੇ ਤੇ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ ਕਿਤੇ ਕਿਸੇ ਮੀਰ ਦਾ ਹੋਵੇ ਜਾਂ ਕਿਸੇ ਗਰੀਬ ਦਾ ਹੋਵੇ ਬੱਚਾ ਤੇ ਸਭ ਨੂੰ ਇੱਕੋ ਜਿਹਾ ਪਿਆਰਾ ਹੁੰਦਾ ਪਰ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਫਸ ਗਏ ਆ ਉਹਨਾਂ ਦੇ ਮਾਪਿਓ ਅੱਗੇ ਅਪੀਲ ਕਰਦਾ ਵੀ ਇਹਨਾਂ ਬੱਚਾ ਨੂੰ ਕੁਝ ਖੇਡਾਂ ਨਾਲ ਲਾਓ ਇਹਨਾਂ ਦਾ ਧਿਆਨ ਖੇਡਾਂ ਨਾਲ ਹੋਵੇ ਤੇ ਨਸ਼ਿਆਂ ਤੋਂ ਬਚੋ ਸਾਈਡ ਤੇ ਹੋ ਜਾਣਾ ਤੇ ਦੂਜੇ ਜਿਹੜੇ ਸਾਡੇ ਲੀਡਰ ਹੈ ਇਹਨਾਂ ਅੱਗੇ ਵੀ ਅਪੀਲ ਆ ਵੀ ਸਾਡੇ ਪੰਜਾਬ ਦੇ ਜੀ ਧਿਆਨ ਕਰਨ ਵੀ ਸਾਡੇ ਬੱਚੇ ਖੇਡਾਂ ਨਾਲ ਧਿਆਨ ਦੇਣ ਤੇ ਨਸ਼ਿਆਂ ਤੋਂ ਸਾਡੇ ਬੱਚੇ ਦੂਰ ਰਹਿਣ ਤੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਸਾਡੀ ਇਹੋ ਅਪੀਲ ਆ ਵੀ ਜਿਹੜੇ ਨਸ਼ਾ ਵੇਚਦੇ ਲੋਕ ਇਹਨਾਂ ਤੇ ਸਖਤਾਈ ਕੀਤੀ ਜਾਵੇ ਆਉਣ ਵਾਲੀ ਪੀੜ੍ਹੀ ਦਾ ਸਾਡਾ ਕਹਾਨਾ ਹੋਵੇ